ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਕੁਝ ਗੱਲਾਂ ਦਿਲ ਦੀਆਂ, ਉਹ ਚੈਨਲ ਜਿੱਥੇ ਅਸੀਂ ਸ਼ੋਰ ਨਹੀਂ, ਸੱਚ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਅੱਜ ਦੀ ਖਬਰ ਸਿਰਫ ਇੱਕ ਸੈਲੀਬ੍ਰਿਟੀ ਨਾਲ ਨਹੀਂ, ਸਗੋਂ ਦਿਲਾਂ ਦੀ ਭਾਵਨਾ ਨਾਲ ਜੁੜੀ ਹੋਈ ਹੈ। ਪੰਜਾਬੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦਾ ਉਹ ਨਾਂ ਜਿਸ ਨੇ ਆਪਣੇ ਸਾਦੇ ਸਟਾਈਲ, ਦੇਸੀ ਐਟੀਟਿਊਡ ਅਤੇ ਮਿੱਟੀ ਨਾਲ ਜੁੜੇ ਹੋਏ ਗੀਤਾਂ ਦੇ ਦਮ ਤੇ ਲੱਖਾਂ ਨੌਜਵਾਨਾਂ ਦੇ ਦਿਲਾਂ ਤੇ ਰਾਜ ਕੀਤਾ, ਉਹ ਨਾਂ ਹੈ ਪਰਮਿਸ਼ ਵਰਮਾ। ਲਗਜ਼ਰੀ ਗੱਡੀਆਂ, ਹਿੱਟ ਗੀਤ, ਹਰ ਪੱਖ ਤੋਂ ਸਫਲਤਾ। ਪਰ ਅੱਜ ਚਰਚਾ ਕਿਸੇ ਗੀਤ ਦੀ ਨਹੀਂ, ਅੱਜ ਦੀ ਗੱਲ ਹੈ ਐਸੇ ਰਿਸ਼ਤੇ ਦੀ ਜਿਸ ਨੂੰ ਲੋਕ ਪਰਫੈਕਟ ਮੰਨਦੇ ਸਨ। ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਅਜੀਬ ਜਿਹੀ ਖਾਮੋਸ਼ੀ ਹੈ ਅਤੇ ਨਾਲ ਹੀ ਇੱਕ ਅੱਗ ਵੀ ਹੈ, ਅਫਵਾਹਾਂ ਦੀ, ਸਲਾਹਾਂ ਦੀ, ਸ਼ੱਕ ਦੀ। ਖਬਰਾਂ ਕਹਿ ਰਹੀਆਂ ਨੇ ਕਿ ਉਹਨਾਂ ਦੀ ਪਤਨੀ ਗੁਰਨੀਤ ਗਰੇਵਾਲ ਦੇ ਰਿਸ਼ਤੇ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ। ਪਰ ਸਵਾਲ ਇਹ ਹੈ ਕਿ ਇਹ ਸਿਰਫ ਇੱਕ ਅਫਵਾਹ ਹੈ ਜਾਂ ਫਿਰ ਸੱਚਮੁੱਚ ਇਸ ਮਸ਼ਹੂਰ ਜੋੜੀ ਦੇ ਰਾਹ ਵੱਖ-ਵੱਖ ਹੋ ਗਏ ਨੇ? ਦੋਸਤੋ, ਪਰਮਿਸ਼ ਅਤੇ ਗੁਰਨੀਤ ਦੀ ਕਹਾਣੀ ਕਿਸੇ ਫਿਲਮ ਸਕ੍ਰਿਪਟ ਨਾਲੋਂ ਘੱਟ ਨਹੀਂ ਸੀ। ਗੁਰਨੀਤ ਗਰੇਵਾਲ ਕੈਨੇਡਾ ਦੀ ਇੱਕ ਕਾਮਯਾਬ ਵਕੀਲ, ਸਿਆਸਤ ਨਾਲ ਜੁੜੀ ਹੋਈ, ਪੜ੍ਹੀ ਲਿਖੀ, ਖੁਦ ਮੁਖਤਿਆਰ ਅਤੇ ਮਜ਼ਬੂਤ ਸ਼ਖਸੀਅਤ। ਕਹਿੰਦੇ ਨੇ ਦੋਵਾਂ ਦੀ ਮੁਲਾਕਾਤ ਉਹਨਾਂ ਦਿਨਾਂ 'ਚ ਹੋਈ ਜਦੋਂ ਪਰਮਿਸ਼ ਕੈਨੇਡਾ ਸ਼ੋਅ ਤੇ ਸ਼ੂਟਿੰਗ ਲਈ ਜਾਇਆ ਕਰਦੇ ਸਨ। ਲੰਮੇ ਸਮੇਂ ਤੱਕ ਇਹ ਰਿਸ਼ਤਾ ਦੁਨੀਆ ਦੀ ਨਜ਼ਰਾਂ ਦੇ ਓਹਲੇ ਰਿਹਾ। ਫਿਰ ਆਇਆ ਸਾਲ ਦੋ ਹਜ਼ਾਰ ਇੱਕੀ, ਜਦੋਂ ਅਚਾਨਕ ਪਰਮਿਸ਼ ਨੇ ਆਪਣੀ ਮੰਗਣੀ ਦੀਆਂ ਤਸਵੀਰਾਂ ਸ਼ੇਅਰ ਕਰ ਦਿੱਤੀਆਂ। ਸੋਲਾਂ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਰਿੰਗ ਸੈਰੇਮਨੀ, ਵੀਹ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਕੈਨੇਡਾ ਦੇ ਸਰੀ ਸ਼ਹਿਰ 'ਚ ਸ਼ਾਨਦਾਰ ਪੰਜਾਬੀ ਵਿਆਹ। ਪਰ ਦੋ ਪਰ ਦੋਸਤੋ, ਜਿੰਨਾ ਇਹ ਵਿਆਹ ਸੋਹਣਾ ਸੀ, ਓਨਾ ਹੀ ਵਿਵਾਦਾਂ ਨਾਲ ਘਿਰਿਆ ਰਿਹਾ। ਗੁਆਂਢੀਆਂ ਦੀ ਸ਼ਿਕਾਇਤ, ਉੱਚਾ ਮਿਊਜ਼ਿਕ, ਪੁਲਿਸ ਦੀ ਐਂਟਰੀ ਅਤੇ ਫਿਰ ਆਇਆ ਉਹ ਵੱਡਾ ਵਿਵਾਦ ਜਦੋਂ ਵਿਆਹ 'ਚ ਸ਼ਾਮਲ ਗਾਇਕ ਸ਼ੈਰੀ ਮਾਨ ਸੋਸ਼ਲ ਮੀਡੀਆ ਤੇ ਲਾਈਵ ਆ ਗਏ। ਫੋਨ ਜਮ੍ਹਾਂ ਕਰਾਉਣ ਦੀ ਗੱਲ ਉਹਨਾਂ ਨੂੰ ਚੁੱਭ ਗਈ ਅਤੇ ਗੱਲ ਗਾਲੀ ਗਲੋਚ ਤੱਕ ਪਹੁੰਚ ਗਈ। ਹਾਲਾਂਕਿ ਬਾਅਦ ਵਿੱਚ ਸੁਲ੍ਹਾ ਹੋ ਗਈ, ਪਰ ਕਈ ਵਾਰ ਛੋਟੀਆਂ ਦਰਾਰਾਂ ਅੰਦਰੋਂ ਬਹੁਤ ਕੁਝ ਹਿਲਾ ਦਿੰਦੀਆਂ ਨੇ। ਤੀਹ ਸਤੰਬਰ ਦੋ ਹਜ਼ਾਰ ਬਾਈ ਨੂੰ ਇਸ ਜੋੜੀ ਦੇ ਘਰ ਨੰਨ੍ਹੀ ਪਰੀ ਆਈ। ਨਾਮ ਰੱਖਿਆ ਗਿਆ ਸਦਾ ਵਰਮਾ। ਪਰਮਿਸ਼ ਨੇ ਲਿਖਿਆ, ਇਹ ਮੇਰੀ ਅਰਦਾਸਾਂ ਦਾ ਜਵਾਬ ਹੈ। ਸਭ ਕੁਝ ਠੀਕ ਲੱਗ ਰਿਹਾ ਸੀ, ਪਰ ਫਿਰ ਅਚਾਨਕ ਚੀਜ਼ਾਂ ਬਦਲਣ ਲੱਗ ਪਈਆਂ। ਹੁਣ ਆਉਂਦੇ ਹਾਂ ਉਸ ਮੁੱਦੇ ਤੇ ਜਿਸ ਨੇ ਹਰ ਪਾਸੇ ਸ਼ੋਰ ਮਚਾਇਆ ਹੋਇਆ ਹੈ। ਸੋਸ਼ਲ ਮੀਡੀਆ ਦੀ ਰਿਪੋਰਟ ਮੁਤਾਬਿਕ ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਵੈਨਕੂਵਰ ਦੀ ਫੈਮਿਲੀ ਕੋਰਟ 'ਚ ਤਲਾਕ ਦੀ ਅਰਜ਼ੀ ਦਾਇਰ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਸਭ ਤੋਂ ਹੈਰਾਨੀਜਨਕ ਗੱਲ, ਗੁਰਨੀਤ ਗਰੇਵਾਲ ਨੇ ਪਰਮਿਸ਼ ਵਰਮਾ ਤੇ ਉਹਨਾਂ ਦੇ ਪਰਿਵਾਰ ਸਭ ਨੂੰ ਸੋਸ਼ਲ ਮੀਡੀਆ ਤੋਂ ਅਨਫੋਲੋ ਕਰ ਦਿੱਤਾ ਹੈ। ਕਈ ਪੁਰਾਣੀਆਂ ਤਸਵੀਰਾਂ ਵੀ ਡਿਲੀਟ ਕਰ ਦਿੱਤੀਆਂ ਗਈਆਂ। ਅਕਸਰ ਦੇਖਿਆ ਗਿਆ ਹੈ ਕਿ ਜਦੋਂ ਸੈਲੀਬ੍ਰਿਟੀ ਰਿਸ਼ਤਿਆਂ 'ਚ ਦਰਾਰ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਸੰਕੇਤ ਸੋਸ਼ਲ ਮੀਡੀਆ ਤੋਂ ਹੀ ਮਿਲਦੇ ਹਨ। ਫੈਨਸ ਦੋ ਹਿੱਸਿਆਂ 'ਚ ਵੰਡੇ ਗਏ ਨੇ। ਕੁਝ ਕਹਿੰਦੇ ਨੇ ਜਦ ਤੱਕ ਪਰਮਿਸ਼ ਖੁਦ ਨਹੀਂ ਬੋਲਦਾ, ਅਸੀਂ ਕੁਝ ਨਹੀਂ ਮੰਨਦੇ। ਤੇ ਕੁਝ ਫੈਨਜ਼ ਬਹੁਤ ਭਾਵੁਕ ਹੋ ਗਏ ਨੇ। ਕਈ ਯੂਜ਼ਰਾਂ ਨੇ ਲਿਖਿਆ, ਪਰਮਿਸ਼ ਵੀਰ, ਤੁਹਾਡੇ ਵਿਆਹ ਤੋਂ ਸਾਨੂੰ ਬਹੁਤ ਉਮੀਦਾਂ ਸਨ। ਸਵਾਲ ਬਹੁਤ ਨੇ, ਕੀ ਨਿੱਜੀ ਮਤਭੇਦ, ਕੀ ਦੋ ਵੱਖਰੇ ਕੈਰੀਅਰ ਜਾਂ ਦੋ ਦੇਸ਼ਾਂ ਦੀ ਦੂਰੀ? ਫਿਲਹਾਲ ਸੱਚ ਕੀ ਹੈ, ਇਸ ਦੀ ਕੋਈ ਅਧਿਕਾਰਤ ਪੁਸ਼ਟੀ ਨਹੀਂ। ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਇਹ ਸਭ ਸਿਰਫ ਇੱਕ ਅਫਵਾਹ ਹੋਵੇ ਅਤੇ ਖਾਸ ਕਰਕੇ ਨੰਨੀ ਸਦਾ ਦੇ ਭਵਿੱਖ ਲਈ ਇਹ ਰਿਸ਼ਤਾ ਬਚ ਜਾਵੇ। ਪਰਮਿਸ਼ ਵਰਮਾ ਹਮੇਸ਼ਾ ਆਪਣੇ ਗੀਤਾਂ ਰਾਹੀਂ ਮਜ਼ਬੂਤ ਰਹਿਣ ਦਾ ਸੰਕੇਤ ਦਿੰਦੇ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਖੁਦ ਵੀ ਇਸ ਔਖੇ ਸਮੇਂ 'ਚ ਮਜ਼ਬੂਤ ਰਹਿਣ। ਹੁਣ ਤੁਹਾਡੀ ਵਾਰੀ ਹੈ ਦੋਸਤੋ, ਕੀ ਸੋਸ਼ਲ ਮੀਡੀਆ ਤੋਂ ਅਨਫੋਲੋ ਕਰਨਾ ਹੀ ਰਿਸ਼ਤਾ ਟੁੱਟਣ ਦੀ ਪੱਕੀ ਨਿਸ਼ਾਨੀ ਹੈ ਜਾਂ ਫਿਰ ਸਿਰਫ ਇੱਕ ਨਿੱਜੀ ਲੜਾਈ? ਕਮੈਂਟ ਕਰਕੇ ਕੁਝ ਗੱਲਾਂ ਦਿਲ ਦੀਆਂ ਨਾਲ ਆਪਣੀ ਰਾਏ ਸਾਂਝੀ ਜ਼ਰੂਰ ਕਰੋ। ਵੀਡੀਓ ਚੰਗੀ ਲੱਗੇ Like ਕਰੋ, ਚੈਨਲ ਕੁਝ ਗੱਲਾਂ ਦਿਲ ਦੀਆਂ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹਰ ਸੱਚੀ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।